ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ kalank ਵੀਡੀਓ ਬਾਰੇ। ਸੋ ਐਪੀਸੋਡ 1 ਵਿੱਚ ਜਿਵੇਂ ਕਿ ਵਿੱਕੀ ਆਪਣੇ ਭਰਾ ਭਰਜਾਈ ਨਾਲ ਰਹਿ ਰਿਹਾ ਹੁੰਦਾ ਹੈ, ਉਸਦਾ ਭਰਾ ਵੀ ਬਾਹਰ ਗਿਆ ਹੁੰਦਾ ਹੈ ਤੇ ਉਸਦੀ ਭਰਜਾਈ ਨਾਲ ਵਿੱਕੀ ਦੀ ਬਿਲਕੁਲ ਵੀ ਨਹੀਂ ਬਣਦੀ, ਕਿਉਂਕਿ ਉਸਦੀ ਭਾਬੀ ਹਮੇਸ਼ਾ ਉਸਨੂੰ ਤਾਨੇ ਮਿਹਣੇ ਦਿੰਦੀ ਤੇ ਇਹ ਕਹਿੰਦੀ ਰਹਿੰਦੀ ਕਿ ਤੂੰ ਵਿਹਲਾ ਏ। ਤੇ ਉਹ ਕੰਮ ਵੀ ਕਰਦਾ, ਜਿਵੇਂ ਕਿ ਉਹ ਗੱਡੀ ਚਲਾਉਣ ਦਾ ਕੰਮ ਕਰਦਾ ਏ ਤੇ ਵਿਆਹਾਂ ਸ਼ਾਦੀਆਂ ਵਿੱਚ ਉਹ ਸਵਾਰੀਆਂ ਨੂੰ ਲੈ ਕੇ ਵੀ ਜਾਂਦਾ ਏ। ਤੇ ਪਰ ਵਿੱਕੀ ਦੀ ਭਰਜਾਈ ਉਸਦਾ ਵਿਆਹ ਨਹੀਂ ਹੋਣ ਦੇਣਾ ਚਾਹੁੰਦੀ। ਉਹ ਸੋਚਦੀ ਆ ਕਿ ਇਹ ਜੇਕਰ ਇਸਦਾ ਵਿਆਹ ਹੋ ਗਿਆ ਤੇ ਅੱਧੀ ਜਾਇਦਾਦ ਇਸ ਨੂੰ ਮਿਲ ਜਾਣੀ ਆ, ਆਪੇ ਇੱਦਾਂ ਹੀ ਤੁਰਿਆ ਫਿਰੇਗਾ। ਪਰ ਉਹ ਆਪਣੇ ਲਈ ਕੋਈ ਕੁੜੀ ਲੱਭ ਹੀ ਰਿਹਾ ਹੁੰਦਾ ਏ। ਉੱਧਰ ਦੂਜੀ ਸਾਈਡ ਤੇ ਕਵਲ ਤੇ ਸੰਦੀਪ ਤੇ ਉਸਦੀ ਮਾਂ ਤਿੰਨ ਜਾਣੇ ਆਪਣੇ ਘਰ ਵਿੱਚ ਰਹਿ ਰਹੇ ਹੁੰਦੇ ਆ ਤੇ ਉਹਨਾਂ ਦੇ ਦੋ ਬੱਚੇ ਵੀ ਹੁੰਦੇ ਆ। ਪਰ ਸੰਦੀਪ ਨੂੰ ਗਰੀਬੀ ਭਰੀ ਜ਼ਿੰਦਗੀ ਬਿਲਕੁਲ ਵੀ ਪਸੰਦ ਨਹੀਂ ਹੁੰਦੀ, ਕਿਉਂਕਿ ਉਸਨੂੰ ਆਪਣੇ ਸ਼ੌਂਕ ਪੂਰੇ ਕਰਨ ਦਾ ਚਾਅ ਹੁੰਦਾ ਹੈ। ਤੇ ਕਵਲ ਜਿਵੇਂ ਦਿਹਾੜੀਆਂ ਵਗੈਰਾ ਕਰਦਾ ਹੈ ਤੇ ਘੱਟ ਹੀ ਪੈਸੇ ਬਣਦਾ ਹੈ, ਜਿਸ ਕਰਕੇ ਉਸਦੀ ਹਮੇਸ਼ਾ ਲੜਾਈ ਹੁੰਦੀ ਰਹਿੰਦੀ ਆ ਤੇ ਉਹ ਉਸਨੂੰ ਹਮੇਸ਼ਾ ਤਾਨੇ ਮਿਹਣੇ ਦਿੰਦੀ ਆ ਤੇ ਇਹ ਕਹਿੰਦੀ ਆ ਕਿ ਮੇਰੀ ਸਾਰੀ ਜ਼ਿੰਦਗੀ ਗੋਹਾ ਕੂੜਾ ਕਰਦਿਆਂ ਹੀ ਲੰਘ ਜਾਣੀ ਆ, ਕੋਈ ਸੁੱਖ ਨਹੀਂ ਮਿਲਣਾ ਮੈਨੂੰ ਜ਼ਿੰਦਗੀ ਦਾ। ਸੋ ਉਹ ਆਪਣੀਆਂ ਵੱਡੀਆਂ ਡਿਮਾਂਡਾਂ ਰੱਖਦੀ ਆ, ਜਿਸ ਕਰਕੇ ਕਵਲ ਕੋਲੋਂ ਉਹ ਡਿਮਾਂਡਾਂ ਪੂਰੀਆਂ ਨਹੀਂ ਹੁੰਦੀਆਂ। ਫਿਰ ਅਚਾਨਕ ਉਹਨਾਂ ਨੂੰ ਇੱਕ ਵਿਆਹ ਆ ਜਾਂਦਾ ਏ ਤੇ ਉਹ ਵਿਆਹ ਜਾਣ ਲਈ ਵੀ ਉਸਨੂੰ ਨਵਾਂ ਸੂਟ ਚਾਹੀਦਾ ਏ। ਇਸ ਕਰਕੇ ਉਹ ਆਪਣੇ ਘਰਦਿਆਂ ਦੇ ਅੱਗੇ 5000 ਰੁਪਏ ਦੀ ਡਿਮਾਂਡ ਰੱਖਦੀ ਆ ਤੇ ਇਹ ਕਹਿੰਦੀ ਆ ਕਿ ਜੇਕਰ 5000 ਰੁਪਈਆ ਮੈਨੂੰ ਦਿਓਗੇ, ਮੈਂ ਤਾਂ ਹੀ ਵਿਆਹ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ। ਜਿਵੇਂ ਕਿ ਕਵਲ ਦਿਹਾੜੀਆਂ ਵਗੈਰਾ ਲਾਉਂਦਾ, ਉਸਦੇ ਕੋਲ ਇੰਨੇ ਪੈਸੇ ਹੁੰਦੇ ਵੀ ਨਹੀਂ। ਉਹ ਕਹਿ ਦਿੰਦਾ ਏ ਕਿ ਮੈਂ ਵਿਆਹ ਰਹਿਣ ਦਿੰਦਾ ਏ ਤੇ ਤੁਸੀਂ ਚਲੇ ਜਾਓ, ਆਪੇ ਖਰਚਾ ਬਚ ਜਾਏਗਾ। ਪਰ ਉਸਦੀ ਮੰਮੀ ਨਹੀਂ ਮੰਨਦੀ। ਫਿਰ ਉਹ ਇੱਧਰੋਂ ਉੱਧਰੋਂ ਪੈਸੇ ਦਾ ਅਰੇਂਜਮੈਂਟ ਕਰਦਾ ਏ ਤੇ ਉੱਧਰ ਹੀ ਉਸਦੀ ਡਿਮਾਂਡ ਇਹ ਵੀ ਹੁੰਦੀ ਆ ਕਿ ਮੈਂ ਬੱਸ 'ਤੇ ਵਿਆਹ ਵੇਖਣ ਨਹੀਂ ਜਾਣਾ, ਕੋਈ ਗੱਡੀ ਕਰੋਗੇ ਤਾਂ ਤਾਂ ਹੀ ਜਾਵਾਂਗੇ, ਹਮੇਸ਼ਾ ਅਸੀਂ ਬੱਸ 'ਤੇ ਧੱਕੇ ਖਾਂਦੇ ਹੀ ਜਾਂਦੇ ਹਾਂ ਤੇ ਉੱਥੇ ਸਾਰਿਆਂ ਦੇ ਸਾਹਮਣੇ ਕਿੰਨੀ ਬੇਇੱਜ਼ਤੀ ਵੀ ਹੁੰਦੀ ਆ, ਜੇਕਰ ਗੱਡੀ ਕਰੋਗੇ ਤਾਂ ਸਾਡਾ ਥੋੜ੍ਹਾ ਟੌਰ ਵੀ ਬਣ ਜਾਏਗਾ। ਪਰ ਕਵਲ ਨੂੰ ਆਪਣੇ ਹਾਲਾਤ ਦਿਸ ਰਹੇ ਹੁੰਦੇ ਆ, ਫਿਰ ਵੀ ਉਹ ਸੰਦੀਪ ਦੀਆਂ ਗੱਲਾਂ ਅੱਗੇ ਝੁਕ ਜਾਂਦਾ ਏ ਤੇ ਉਹ ਗੱਡੀ ਕਰ ਲੈਂਦਾ ਤਾਂ ਜੋ ਉਹ ਖੁਸ਼ ਹੋ ਜਾਵੇ। ਜਦੋਂ ਉਹ ਗੱਡੀ ਕਰਕੇ ਲਿਆਉਂਦਾ ਏ ਤੇ ਜਦ ਵਿਆਹ ਵੇਖਣ ਲਈ ਉਹ ਜਾਂਦੇ ਨੇ ਤੇ ਗੱਡੀ ਵਾਲੇ ਦੀ ਤਨਖਾਹ ਵਗੈਰਾ ਪੁੱਛਦਾ ਏ ਕਵਲ ਤੇ ਰਸਤੇ ਵਿੱਚ, ਤੇ ਉਹ ਦੱਸ ਦਿੰਦਾ ਏ ਕਿ ਮੇਰੀ ਇੰਨੇ ਪੈਸੇ ਮੈਂ ਦਿਹਾੜੀ ਵਿੱਚ ਕਮਾ ਲੈਂਦਾ ਏ। ਤੇ ਸੰਦੀਪ ਸੋਚਦੀ ਆ ਕਿ ਮੇਰੇ ਘਰ ਵਾਲੇ ਨਾਲੋਂ ਤਾਂ ਇਹੀ ਚੰਗਾ ਜਿਹੜੀ ਇੰਨੀ ਦਿਹਾੜੀ ਪਾਉਂਦਾ ਏ, ਇਹਦੇ ਕੋਲੋਂ ਤਾਂ ਕੁਝ ਬਣਦਾ ਵੀ ਨਹੀਂ।
ਤੇ ਨਾਲੇ ਉਸਨੂੰ ਗੱਡੀ ਵਾਲੇ ਦੀਆਂ ਗੱਲਾਂ ਵੀ ਪਸੰਦ ਆਉਣ ਲੱਗ ਜਾਂਦੀਆਂ ਨੇ, ਜਿਸ ਕਰਕੇ ਉਹ ਮਨੋਂ ਹੀ ਮਨ ਵਿੱਚ ਉਸਨੂੰ ਲਾਈਕ ਕਰਨ ਲੱਗ ਜਾਂਦੀ ਆ। ਸੋ ਘਰ ਆ ਕੇ ਵੀ ਉਹ ਸਾਰਾ ਦਿਨ ਉਸਦੇ ਬਾਰੇ ਹੀ ਸੋਚਦੀ ਰਹਿੰਦੀ ਆ, ਜਿਵੇਂ ਕਿ ਉਸਦੇ ਦਿਮਾਗ ਵਿੱਚ ਉਹੀ ਘੁੰਮ ਰਿਹਾ ਹੁੰਦਾ ਏ। ਉਸਦਾ ਘਰ ਦੇ ਕੰਮਾਂ ਵੱਲ ਧਿਆਨ ਵੀ ਨਹੀਂ ਜਾਂਦਾ, ਜਿਸ ਕਰਕੇ ਉਹ ਕਵਲ ਦੇ ਨਾਲ ਹਮੇਸ਼ਾ ਖਿਝੀ ਹੀ ਰਹਿੰਦੀ ਆ। ਸੋ ਹੁਣ ਆਪਾਂ ਨੈਕਸਟ ਵੀਡੀਓ ਵਿੱਚ ਦੇਖਾਂਗੇ ਕਿ ਸੰਦੀਪ ਦਾ ਗੱਡੀ ਵਾਲੇ ਬਾਰੇ ਕੀ ਖਿਆਲ ਏ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।